ਅੱਜ ਚਾਰ ਸੜ- ਸੜਕਾਂ ਦਾ ਅਸੀਂ ਸ਼ੁਰੂਆਤ ਕਰਾਉਣੀ ਆ, ਜਿਹਦੇ ਵਿੱਚੋਂ ਪਹਿਲੀ ਇਹ ਆ ਧੁਰਾਲੀ ਰਾਏਪੁਰ ਵਾਲੀ, ਔਰ ਇਹ ਇੱਕ ਕਿਲੋਮੀਟਰ ਦੇ ਕਰੀਬ ਸੜਕ ਹੈ, ਜਿਹਦੇ ਤੇ ਅੱਸੀ ਅ, ਲੱਖ ਰੁਪਈਆ ਲਗਭਗ ਜਿਹੜਾ ਹੈ ਉਹ ਖਰਚ ਆਉਣਾ ਹੈ। ਔਰ ਅ, ਇਹ ਜਿਹੜੀ ਸੜਕ ਹੈ, ਇਹ ਅੱਸੀ ਐਮ ਐਮ ਜਿਹੜੀ ਇੰਟਰਲੋਕਿੰਗ ਪੇਵਰ ਆ, ਉਹਦੇ ਨਾਲ ਜਿਹੜੀ ਉਹ ਰੱਖੀ ਹੋਈ ਆ, ਤੇ ਪਿੰਡ ਵਾਲਿਆਂ ਨੂੰ ਮੈਂ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦਾ।
ਸਰ, ਮੋਹਾਲੀ ਦੇ ਵਿੱਚ ਲਗਾਤਾਰ ਵਿਕਾਸ ਕਾਰਜ ਦੇ ਕੰਮਾਂ ਨੇ ਰਫ਼ਤਾਰ ਫੜੀ ਹੋਈ ਹੈ, ਕੀ ਕਹਿਣਾ ਚਾਹੋਗੇ?
ਇਹ ਤਾਂ ਦੇਖੋ ਜੀ, ਹੁਣ ਸਰਕਾਰ ਦਾ ਕੰਮ ਹੀ ਇਹ ਆ, ਸਰਕਾਰ ਬਣੀ ਹੋਈ ਇਸ ਅ, ਮਸਲੇ ਨੂੰ ਮੁੱਖ ਰੱਖ ਕੇ ਆ ਵੀ ਲੋਕਾਂ ਦੀ ਡਿਵੈਲਪਮੈਂਟ ਕਰਨੀ ਆ ਔਰ ਲੋਕਾਂ ਦੀ ਤਰੱਕੀ ਵੱਲ ਆਪਾਂ ਨੇ ਦੇਖਣਾ ਹੈ। ਤੇ Punjab ਸਰਕਾਰ ਇਸੇ ਕੰਮ ਤੇ ਲੱਗੀ ਹੋਈ ਹੈ ਲਗਾਤਾਰ। ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਬਣੀ ਹੈ ਤੇ ਜਿਹੜਾ ਵੀ ਕੰਮ ਕਰ ਰਹੀ ਹੈ, ਉਹ ਜੋ ਵੀ ਵਾਅਦੇ ਕਰ ਰਹੀ ਹੈ, ਜੋ ਵੀ ਵਾਅਦੇ ਕੀਤੇ ਸੀ ਉਹ ਪੂਰੇ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਔਰ ਪੂਰੇ Punjab ਦੇ ਵਿੱਚ ਜਿਹੜੀਆਂ ਸੜਕਾਂ ਨੇ ਜਿਹੜੀਆਂ ਉਹ ਅ, ਬਣ ਰਹੀਆਂ ਨੇ, ਔਰ ਮੇਰੇ ਆਪਣੇ ਹਲਕੇ ਦੇ ਵਿੱਚ ਘੱਟੋ ਘੱਟ ਚੌਦਾਂ ਸੜਕਾਂ ਜਿਹੜੀਆਂ ਬਣ ਰਹੀਆਂ ਨੇ ਤੇ ਚੌਦਾਂ ਪੰਦਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਸਾਰੀਆਂ ਬਣ ਰਹੀਆਂ ਨੇ, ਤੇ ਮੈਨੂੰ ਲੱਗਦਾ ਵੀ ਇਸ ਤੋਂ ਬਾਅਦ ਕੋਈ ਸੜਕ ਵੀ ਐਸੀ ਰਹੂਗੀ ਜਿਹੜੀ ਬਣਨ ਵਾਲੀ ਹੋਊਗੀ। ਜਿਹੜਾ ਚਾਰੇ ਸੜਕਾਂ ਜਿਹੜੀਆਂ ਬਣਨ ਜਾ ਰਹੀਆਂ ਨੇ, ਇਹਦਾ ਤਿੰਨ ਕਰੋੜ ਰੁਪਏ ਦੇ ਕਰੀਬ ਆ ਜਿਹੜਾ ਉਹ ਬਜਟ ਹੈ, ਤੇ ਅੱਜ ਹੀ ਇਹ ਕੰਮ ਸ਼ੁਰੂ ਹੋ ਜਾਊਗਾ ਬਕਾਇਦਾ ਤੌਰ ਤੇ। ਸਾਰੇ ਜਿੱਥੇ ਵੀ ਅਸੀਂ ਕੰਮ ਸ਼ੁਰੂ ਕਰਵਾ ਰਹੇ ਹਾਂ, ਅਸੀਂ ਕੰਮ ਹੀ ਉਦੋਂ ਸ਼ੁਰੂ ਕਰਾ ਕਰਾਉਣ ਜਾਂਦਾ ਮੈਂ ਜਦੋਂ ਬਕਾਇਦਾ ਤੌਰ ਤੇ ਠੇਕੇਦਾਰ ਦਾ ਸਮਾਨ ਆ ਜਾਵੇ, ਉੱਥੇ ਲੇਬਰ ਪਹੁੰਚ ਜਾਵੇ, ਤੇ ਅੱਜ ਹੀ ਕੰਮ ਆ ਜਿਹੜਾ ਇੱਥੇ ਜਿਹੜਾ ਸ਼ੁਰੂ ਹੋ ਜਾਣਾ।